ਸਤਿ ਸ੍ਰੀ ਅਕਾਲ ਕਿਸਾਨ ਵੀਰੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਆਪਾਂ 1509 ਬਾਸਮਤੀ ਝੋਨੇ ਦੇ ਰੇਟ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਜਿਹੜੇ ਵੀਰਾਂ ਨੇ ਇਸ ਵਾਰ 1509 ਵੈਰਾਈਟੀ ਲਾਈ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਰੇਟ ਜ਼ਿਆਦਾ ਆਵੇਗਾ ਜਾਂ ਰੇਟ ਆ ਜਿਹੜਾ ਘੱਟ ਲੱਗੇਗਾ। ਪਰ ਇਸ ਵਾਰ ਜਿਹੜਾ ਰੇਟ ਆ ਜ਼ਿਆਦਾ ਆਉਣ ਦੇ ਚਾਂਸ ਨੇ ਕਿਸਾਨ ਦੋਸਤੋ, ਕਿਉਂਕਿ ਬਹੁਤ ਸਾਰੇ ਏਰੀਏ ਦੇ ਵਿੱਚ ਹੜ੍ਹ ਆਉਣ ਦੇ ਕਾਰਨ ਜਿਹੜੀਆਂ ਝੋਨਿਆਂ ਦਾ ਨੁਕਸਾਨ ਹੋ ਚੁੱਕਾ ਹੈ, ਜਿਹੜੀਆਂ ਫਸਲਾਂ ਨੇ ਉਹ ਰੁੜ ਚੁੱਕੀਆਂ ਨੇ। ਉਸ ਦੇ ਕਾਰਨ ਜਿਹੜੀ ਬਾਸਮਤੀ ਦਾ ਰੇਟ ਵੀ ਜਿਹੜਾ ਜ਼ਿਆਦਾ ਉੱਚਾ ਜਾਣ ਦੇ ਜਿਹੜੇ ਚਾਂਸ ਹੋ ਸਕਦੇ ਨੇ। ਵੈਸੇ ਜੇਕਰ ਆਪਾਂ ਗੱਲ ਕਰੀਏ, ਸ਼ੁਰੂਆਤੀ ਦੇ ਵਿੱਚ ਵੀ ਰੇਟ ਆ ਜਿਹੜਾ ਹੁਣ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਝੋਨਿਆਂ ਦਾ। 1509 ਵੈਰਾਈਟੀ ਹੈ ਜੋ ਬਾਸਮਤੀ, ਉਸ ਦੀ ਜਿਹੜੀ ਹੁਣ ਮੰਡੀਕਰਨ ਹੋ ਰਿਹਾ, ਉਹਦਾ ਰੇਟ ਆ ਜਿਹੜਾ ਕੁਛ ਇਸ ਤਰ੍ਹਾਂ ਚੱਲ ਰਿਹਾ ਹੈ। ਅੰਮ੍ਰਿਤਸਰ ਮੰਡੀ ਦੇ ਵਿੱਚ 3700 ਨੂੰ ਜਿਹੜਾ ਰੇਟ ਆ ਪਾਰ ਕਰ ਚੁੱਕਿਆ 1509 ਦਾ, ਅਤੇ ਸਰਸਾ ਮੰਡੀ ਦੇ ਵਿੱਚ 2800 ਤੋਂ 3100 ਤੱਕ ਜਿਹੜਾ ਰੇਟ 1509 ਦਾ ਲੱਗ ਰਿਹਾ ਹੈ, ਅਤੇ ਫਤਿਹਾਬਾਦ ਮੰਡੀ ਦੇ ਵਿੱਚ 2900 ਤੋਂ 3200 ਤੱਕ 1500 ਦਾ ਰੇਟ ਆ ਜਿਹੜਾ ਲੱਗ ਰਿਹਾ ਹੈ। ਰਾਬੜੀ ਮੰਡੀ ਦੇ ਵਿੱਚ 3445 ਰੁਪਏ ਜਿਹੜਾ 1509 ਬਾਸਮਤੀ ਦਾ ਜਿਹੜਾ ਰੇਟ ਆ ਲੱਗਿਆ ਏ, ਅਤੇ ਮਲੋਟ ਮੰਡੀ ਦੇ ਵਿੱਚ 2900 ਤੋਂ 3100 ਤੱਕ ਜਿਹੜਾ 1509 ਦਾ ਰੇਟ ਲੱਗ ਰਿਹਾ ਏ, ਅਤੇ ਲਾਡਵਾ ਮੰਡੀ ਦੇ ਵਿੱਚ 3385 ਰੇਟ ਜਿਹੜਾ 1509 ਦਾ ਲੱਗਿਆ ਏ। ਜੰਡਿਆਲਾ ਗੁਰੂ ਮੰਡੀ ਦੇ ਵਿੱਚ ਜਿਹੜਾ 3000 ਤੋਂ 3200 ਤੱਕ ਇਹਦਾ ਰੇਟ ਆ ਜਿਹੜਾ ਲੱਗ ਰਿਹਾ ਏ 1509 ਵੈਰਾਈਟੀ ਦਾ। ਭਗਤਾਵਾਲ ਮੰਡੀ ਦੇ ਵਿੱਚ ਜਿਹੜਾ 1509 ਦਾ ਰੇਟ ਆ ਲੱਗ ਰਿਹਾ ਏ, 3331 ਰੁਪਏ ਤੱਕ ਜਿਹੜਾ ਇਹਦਾ ਰੇਟ ਦੇਖਣ ਨੂੰ ਮਿਲਿਆ ਏ, ਅਤੇ ਇੰਦਰੀ ਮੰਡੀ ਦੇ ਵਿੱਚ ਜਿਹੜਾ 3270 ਰੁਪਏ 1509 ਵੈਰਾਈਟੀ ਦਾ ਰੇਟ ਦੇਖਣ ਨੂੰ ਮਿਲਿਆ ਏ, ਅਤੇ ਕਰਨਾਲ ਦੀ ਮੰਡੀ ਦੇ ਵਿੱਚ ਜਿਹੜਾ 3360 ਰੁਪਏ ਇਹਦਾ ਰੇਟ ਆ ਜਿਹੜਾ ਦੇਖਣ ਨੂੰ ਮਿਲਿਆ ਏ, ਅਤੇ ਫਰੀਦਕੋਟ ਮੰਡੀ ਦੇ ਵਿੱਚ ਇਹਦਾ ਰੇਟ 3450 ਰੁਪਏ ਜਿਹੜਾ ਹੁਣ ਤੱਕ ਲੱਗਿਆ ਹੈ ਕਿਸਾਨ ਦੋਸਤੋ, ਅਤੇ ਕੋਟਕਪੂਰਾ ਮੰਡੀ ਦੇ ਵਿੱਚ 3350 1509 ਬਾਸਮਤੀ ਦਾ ਰੇਟ ਆ ਜਿਹੜਾ ਲੱਗਿਆ ਏ, ਅਤੇ ਟੋਹਾਣਾ ਹਰਿਆਣਾ ਦੇ ਵਿੱਚ ਜਿਹੜਾ ਇਹਦਾ ਰੇਟ ਹੁਣ ਤੱਕ ਜਿਹੜਾ 3231 ਰੁਪਏ ਲੱਗਿਆ ਏ। ਫਾਜ਼ਿਲਕਾ ਮੰਡੀ ਦੇ ਵਿੱਚ ਜਿਹੜਾ 1509 ਵੈਰਾਈਟੀ ਦਾ ਰੇਟ ਹੈ, ਉਹ 3200 ਰੁਪਏ ਤੱਕ ਜਿਹੜਾ ਲੱਗਿਆ ਏ। ਸੋ ਅੱਜ ਤੱਕ ਦੇ ਜਿਹੜੇ ਰੇਟ ਨੇ ਮੰਡੀਆਂ ਦੇ, ਸੋ ਇਸ ਪ੍ਰਕਾਰ ਸੀ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਰੇਟ ਆ ਜਿਹੜਾ ਇਹਦਾ ਅੱਪ ਜਾ ਸਕਦਾ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ 1509 ਬਾਸਮਤੀ ਦਾ ਕੀ ਰੇਟ ਆ ਜਿਹੜਾ ਆਵੇਗਾ, ਉਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਤੇ ਇਸ ਵਾਰ ਅਗੇਤੀ 1509 ਵੈਰਾਈਟੀ ਦਾ ਜਿਹੜਾ ਨਿਕਾਲ ਆ, ਉਹ ਵੀ ਜਿਹੜੇ ਵਧੀਆ ਇੱਕ ਆਉਣ ਦੇ ਚਾਂਸ ਨੇਗੇ, ਕਿਉਂਕਿ ਇਸ ਵਾਰ ਮੀਂਹ ਜ਼ਿਆਦਾ ਪਏ ਨੇ ਅਤੇ ਠੰਡ ਦੇ ਵਿੱਚ ਜਿਹੜੀ 1509 ਜ਼ਿਆਦਾਤਰ ਜਿਹੜੀ ਝੋਨਾ ਜਿਹੜਾ ਪੱਕਿਆ ਇਸ ਵਾਰ, ਇਸ ਲਈ ਉਹਦਾ ਝਾੜ ਵੀ ਜਿਹੜਾ ਬਹੁਤ ਵਧੀਆ ਚੰਗਾ। ਹੁਣ ਤੱਕ ਜਿਨ੍ਹਾਂ ਨੇ ਜਿਹੜੀ 1509 ਵੈਰਾਈਟੀ ਵੱਢੀ ਹੈ ਤਾਂ ਉਹਨਾਂ ਦਾ ਝਾੜ ਵੀ ਜਿਹੜਾ ਸੋਹਣਾ ਦੇਖਣ ਨੂੰ ਮਿਲਿਆ ਹੈ। ਝਾੜ ਦੇ ਪ੍ਰਤੀ ਕੋਈ ਵੀ ਨਿਰਾਸ਼ਾ ਜਿਹੜੀ ਦੇਖਣ ਨੂੰ ਨਹੀਂ ਮਿਲੀ ਅਤੇ ਅੱਗੇ ਵੀ ਜਿਹੜੇ ਝਾੜ ਵਧੀਆ ਆਉਣ ਦੇ ਚਾਂਸ ਸੀ ਜਿਹੜੇ ਦਿਖਾਈ ਦੇ ਰਹੇ ਨੇ ਅਤੇ ਰੇਟ ਵੀ ਜਿਹੜਾ ਇਸ ਦਾ ਅੱਗੇ ਜਿਹੜਾ ਜਾ ਕੇ ਅਪ ਹੋ ਸਕਦਾ, ਰੇਟ ਇਸ ਦੇ ਵਧਣ ਦੇ ਜਿਹੜੇ ਪੂਰੇ ਪੂਰੇ ਚਾਂਸ ਨੇ ਬਾਸਮਤੀ ਝੋਨੇ ਦੇ। ਸੋ ਇਹ ਸੀ ਇੱਕ ਜਾਣਕਾਰੀ ਕਿਸਾਨ ਦੋਸਤੋ। ਅਗਲੀ ਵੀਡੀਓ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਦੋਸਤੋ।